ਅਸੀਂ ਤਾਂ ਤੁਹਾਨੂੰ ਵੀ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਤੁਹਾਡੇ ਮਗਰ ਯੂਥ ਲੱਗਿਆ ਹੋਇਆ, ਤੁਹਾਡੇ ਮਗਰ ਨਾ, ਮੇਰੀ ਭੂਆ ਜੀ ਇੱਕ ਮਿੰਟ, ਤੁਹਾਡੇ ਮਗਰ ਯੂਥ ਵੱਧਦਾ, ਨੌਜਵਾਨੀ ਵੱਧਦਾ।
ਨਹੀਂ ਲੰਘਦੀ,
ਤੁਸੀਂ ਪ੍ਰੇਰ ਜਿਹੜੇ ਹੁਣ ਰਾਤਾਂ ਨੂੰ ਆਪਾਂ ਨੂੰ ਹੁਣ ਆਪਾਂ ਨੂੰ ਪਤਾ ਵੀ ਦਿਨੇ ਆਪਾਂ ਨੂੰ ਕਦੇ ਵੀ ਨਾ ਕੋਈ ਪੰਜਾਬ ਸਰਕਾਰ, ਨਾ ਕੋਈ ਕੇਂਦਰ, ਨਾ ਕੋਈ ਹਰਿਆਣਾ ਸਰਕਾਰ ਚੱਕ ਨਹੀਂ ਸਕਦੀ। ਆਪਾਂ ਨੂੰ ਰਾਤ ਦਾ ਡਰ ਤੇ ਰਾਤ ਨੂੰ ਪਹਿਰੇ ਦਾ ਡਰ। ਅਸੀਂ ਕਹਿੰਦੇ ਵੀ ਤੁਸੀਂ ਸਾਡਾ ਸਮਰਥਨ ਕਰੋ, ਤੁਸੀਂ ਖੁਦ ਸਾਡੇ ਨਾਲ ਬੈਠੋ, ਸਾਡੇ
ਅਸੀਂ ਨਾਲ ਆ ਭੈਣੇ, ਇੱਥੇ ਹੀ ਜਾਂਦੇ ਨਹੀਂ।
ਵੱਧ ਤੋਂ ਵੱਧ ਸਹਿਯੋਗ ਦਿਓ ਤੁਸੀਂ।
ਨਾਲ ਨੌਜਵਾਨਾਂ ਨੂੰ ਰਾਤ ਨੂੰ ਇਸ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ, ਚਲੋ ਦਿਨੇ ਆਪਦੇ ਕੰਮਕਾਰ ਕਰਨ, ਕਿਉਂਕਿ ਰਾਤ ਨੂੰ ਇਸ ਵੇਲੇ ਇੱਕ ਤਾਂ ਉਹਨਾਂ ਨੂੰ ਅਸੀਂ ਤਿਲ ਤਿਲ ਕਰਦਾ ਮਰਦਾ ਦੇਖਦੇ ਹਾਂ, ਇੱਕ ਤਾਂ ਬੰਦੇ ਨੂੰ ਕੁਦਰਤੀ ਮੌਤ ਆਉਣੀ, ਜਾਂ ਹੁਣ ਆਪਾਂ ਕਹਿੰਦੇ ਵੀ ਚਲੋ ਆਪਣੇ ਤੋਂ ਇਹ ਤੋਂ ਪਹਿਲਾਂ ਬਹੁਤ ਸ਼ਖਸੀਅਤਾਂ ਹੋਈਆਂ, ਬਹੁਤ ਜੇਤੂ ਜਰਨੈਲ ਹੋਏ ਆ, ਇੱਕ ਟਾਈਮ ਫਾਂਸੀ ਦੇ ਕੇ ਇੱਕੋ ਝਟਕੇ 'ਚ ਮਾਰ ਦੇਣਾ, ਤੇ ਅੱਜ ਅਠਾਰਾਂ ਦਿਨ ਹੋ ਗਏ।
ਇਹ ਸਮਝ ਸਕਦੇ ਹਾਂ।
ਤੇ ਅਸੀਂ ਰੂਹ ਕੰਬਦੀ ਆ, ਰੂਹ ਰੋਂਦੀ ਆ, ਇੱਕ ਦੂਜੇ ਨੂੰ ਅਸੀਂ ਤਾਂ ਦਿਲਾਸਾ ਦੇਣ ਜੋਗੇ ਹਾਂ। ਠੀਕ ਆ, ਪੋਤੇ ਦੇ ਹੌਸਲੇ ਨਾਲ ਅੱਜ ਜੋ ਬੈਠੇ ਆ ਨਾ, ਪਰਿਵਾਰ ਦੇ ਹੌਸਲੇ ਨਾਲ ਹੀ ਬੈਠੇ, ਉਹਨਾਂ ਨੂੰ ਪਤਾ ਵੀ ਮੇਰਾ ਪਰਿਵਾਰ ਪਿੱਛੇ ਖੜਾ, ਤੇ ਉਹਨਾਂ ਨੂੰ ਤਾਂ ਅਸੀਂ ਇਹ ਨਹੀਂ ਨਾ ਕਹਿ ਸਕਦੇ ਵੀ ਅਸੀਂ ਕਮਜ਼ੋਰ ਆ, ਤੇ ਪਰ ਸਾਨੂੰ ਪਤਾ ਨਾ ਸਾਡਾ ਅੰਦਰੋਂ ਮਨ ਕਿੰਨਾ ਰੋਂਦਾ, ਕਿੰਨੇ ਦੁਖੀ ਆ ਅਸੀਂ ਅੰਦਰ, ਪਲ ਪਲ ਮਰਦਾ ਦੇਖਦੇ ਆ ਉਹਨਾਂ ਨੂੰ। ਤੇ ਅਸੀਂ ਤਾਂ ਗੁਜ਼ਾਰਿਸ਼ ਕਰਦੇ ਆ ਵੀ ਵੱਧ ਤੋਂ ਵੱਧ ਯੂਥ, ਨੌਜਵਾਨ ਮੁੰਡੇ ਆ ਕੇ ਇੱਥੇ ਸਮਰਥਨ ਕਰਨ। ਜੇ ਜਦੋਂ ਅਸੀਂ ਮੋਰਚਾ ਉਹਨਾਂ ਦੇ ਜਾਣ ਤੋਂ ਬਾਅਦ ਜਿੱਤਿਆ, ਮੈਂ ਨਹੀਂ ਮੰਨਦੀ ਵੀ ਸਾਡੀ ਜਿੱਤ ਆ। ਤਿਲ ਤਿਲ ਕਰਦਾ ਇੱਕ ਇਨਸਾਨ ਮਰ ਜੇ।
ਨਹੀਂ, ਬਿਲਕੁਲ
ਅੱਜ ਅਠਾਰਾਂ ਦਿਨ ਹੋ ਗਏ, ਜਿਹੜਾ ਅੱਜ ਯੂਥ ਇਕੱਠਾ ਹੋਇਆ ਨਾ, ਉਹਨਾਂ ਨੂੰ ਪੰਜ ਦਿਨਾਂ ਬਾਅਦ ਹੀ ਇਕੱਠਾ ਹੋਣਾ ਚਾਹੀਦਾ ਸੀ।
ਚਾਹੀਦਾ ਲੇਟ।
ਜਿਹੜੇ ਅੱਜ ਤੋਂ ਅੱਜ ਅਠਾਰਾਂ ਬਹੁਤ ਲੇਟ ਆ। ਜੇ ਹੁਣ ਆਪਾਂ ਕਹਿ ਦਈਏ ਵੀ ਵੀਹ ਦਿਨ ਹੋ ਜਾਣ, ਇੱਕੀ ਦਿਨ ਹੋ ਜਾਣ, ਫੇਰ ਇਕੱਠ ਵਧਾਈਏ, ਤਾਂ ਉਹਨਾਂ ਨੂੰ ਜੇ ਉਹ ਹੀ ਚਲੇ ਗਏ ਤਾਂ ਫੇਰ ਆਪਾਂ ਜਿੱਤ ਕੇ ਮੋਰਚਾ ਵੀ ਹਾਰਾਂਗੇ।
ਫਾਇਦਾ ਵੀ ਨਹੀਂ ਕੋਈ।
ਇਹ ਤਾਂ ਹੁਣ ਡਾਕਟਰ ਵੀ ਕਹਿ ਚੁੱਕੇ ਆ ਵੀ ਜੇ ਅੱਜ ਵੀ ਇਹ ਛੱਡਦੇ ਨੇ, ਉੱਠਦੇ ਨੇ, ਕੁਝ ਖਾਂਦੇ ਪੀਂਦੇ, ਤਾਂ ਵੀ ਰਿਕਵਰ ਨਹੀਂ ਸਰੀਰ ਨੇ ਕਿਉਂਕਿ ਬਜ਼ੁਰਗ ਸਰੀਰ ਆ।
ਨਹੀਂ ਹੋਣਾ। ਫਿਰ ਤੁਸੀਂ ਦੇਖੋ, ਸਾਨੂੰ ਤਾਂ ਡਾਕਟਰ ਕੋਈ ਗੱਲ ਹੀ ਨਹੀਂ ਦੱਸਦੇ, ਸਾਨੂੰ ਤਾਂ ਕਹਿ ਦਿੰਦੇ ਵੀ ਚੜ੍ਹਦੀ ਕਲਾ ਕਰੋ, ਚੜ੍ਹਦੀ ਕਲਾ ਚ ਤੁਸੀਂ, ਪਰ ਅਸੀਂ ਅਣਜਾਣ ਨਹੀਂ, ਸਾਡੀ ਵੀ ਉਮਰ ਹੋ ਚੱਕੀ ਆ, ਅਸੀਂ ਵੀ ਅਕਸਰ ਬਜ਼ੁਰਗ ਇਹ ਤੋਂ ਪਹਿਲਾਂ ਹੱਥਾਂ ਦੇ ਵਿੱਚ ਬਜ਼ੁਰਗ ਵੀ ਜਾਂਦੇ ਦੇਖੇ, ਨੌਜਵਾਨ ਵੀ ਜਾਂਦੇ ਦੇਖੇ, ਸਾਨੂੰ ਵੀ ਪਤਾ ਵੀ ਮੌਤ ਕੀ ਚੀਜ਼ ਹੁੰਦੀ ਆ। ਤੇ ਪਲ ਪਲ ਦਾ ਦਰਦ ਤੇ ਜਿਹੜਾ ਹੁਣ ਠੀਕ ਆ ਵੀ ਜਦੋਂ ਮੰਨ ਕੇ ਚਲੋ ਵੀ ਐਮ ਐਸ ਪੀ ਮਿਲ ਗਈ, ਇਹਨਾਂ ਦੇ ਜਾਣ ਤੋਂ ਬਾਅਦ ਮਿਲ ਗਈ। ਸਾਡੀ ਤਾਂ ਮੈਂ ਤਾਂ ਇਹ ਕਹਿੰਨੀ ਆ ਵੀ ਜਿੱਡਾ ਸਾਡਾ ਪਰਿਵਾਰ ਆ, ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਇੱਕ ਹੀ ਬੇਨਤੀ ਹੈ ਤੇਰੇ ਚਰਨਾਂ ਦੇ ਵਿੱਚ ਵਿੱਚ ਸਾਡੇ ਸਾਰਿਆਂ ਦੀ ਉਮਰ ਦੇ ਵਿੱਚੋਂ ਇਹਨਾਂ ਨੂੰ ਉਮਰ ਦੇ, ਚਾਹੇ ਮੈਂ ਤਾਂ ਕਹਿੰਦੀ ਵੀ ਮੇਰੀ ਮੇਰੀ ਪੰਜ ਸਾਲ ਘਟਾ ਦਿਓ ਉਮਰ, ਪਰ ਇਹਨਾਂ ਨੂੰ ਦਿਓ। ਆ ਭੈਣ ਪੰਦਰਾਂ ਸਾਲ ਵੱਡੀ ਬੈਠੀ ਆ, ਇਹਨਾਂ ਨੇ ਆਪਦੇ ਬੱਚਿਆਂ ਵਾਂਗੂ ਪਾਲਿਆ।
ਸਾਡੀ ਜਿਹੜੀ
ਆ ਭੈਣਾਂ ਕਹਿੰਦੀਆਂ ਸਾਡੀ ਉਮਰ ਲੱਗ ਜੇ।
ਪਰ ਭੈਣੇ ਉਹੀ ਗੱਲ ਆ ਜਾਂਦੀ ਹੈ ਨਾ ਵੀ ਪ੍ਰਮਾਤਮਾ ਨੇ ਉਹਦੇ ਉਹਦੀ ਰਜ਼ਾ ਕੀ ਆ, ਸਮਝ ਆਉਂਦੀ ਲੋਕ।
ਨਹੀਂ, ਮੈਂ ਤੁਹਾਡੀ ਗੱਲ ਸਾਰੀਆਂ ਗੱਲਾਂ ਨਾਲ ਸਹਿਮਤ ਆ ਤੁਹਾਡੀਆਂ ਨਾਲ।
ਦੇਖੋ, ਅਸੀਂ ਨਾ ਇੱਕ ਬਹੁਤ ਵੱਡੀ, ਇਹ ਇਕੱਲੇ ਪੰਜਾਬ ਦੀ ਨਹੀਂ, ਭਾਰਤ ਦੀ ਨਹੀਂ, ਇੰਗਲੈਂਡ 'ਚ ਪ੍ਰਦਰਸ਼ਨ ਹੋ ਰਿਹਾ, ਯੂਰਪ 'ਚ ਕਿਸਾਨ ਸੜਕਾਂ ਤੇ ਆ। ਅਸੀਂ ਦੁਨੀਆ ਦੀ ਲੜਾਈ ਲੜ ਰਹੇ ਹਾਂ, ਦੁਨੀਆ ਦੀ।
ਜਿਹਨੂੰ
ਇਸ ਗੱਲ ਨੂੰ ਆਪਾਂ ਦੇਖੋ, ਮੈਂ ਕੋਈ ਤੁਹਾਨੂੰ ਫੋਕਾ ਦਿਲਾਸਾ ਨਹੀਂ ਦਿੰਦਾ, ਮੈਂ ਸਿਰਫ ਮੈਨੂੰ ਪਤਾ ਕਿ ਜਿਹਦਾ ਆਪਦਾ ਕੋਈ ਆਪਦਾ ਖੂਨ ਦਾ ਰਿਸ਼ਤਾ ਹੁੰਦਾ ਨਾ ਜਿਹੜੇ ਬੰਦੇ ਨਾਲ, ਜਦੋਂ ਉਹ ਬੰਦਾ ਕੋਈ ਇਸ ਤਰ੍ਹਾਂ ਦੀ ਸਥਿਤੀ 'ਚ ਹੁੰਦਾ ਤੇ ਬੰਦੇ ਦਾ ਮਨ ਨਹੀਂ ਖੜਦਾ। ਬਾਕੀ ਜਿਵੇਂ ਤੂੰ ਭੈਣੇ ਗੱਲ ਕਹੀ ਵੀ ਆਪਾਂ ਰੱਬ ਥੋੜੀ ਆ, ਇਨਸਾਨ ਆ, ਇਨਸਾਨ ਦਾ ਦਿਲ ਤੁਸੀਂ
ਮੈਂ ਇੱਕ ਚੀਜ਼ ਆ, ਮੈਂ ਤੁਹਾਨੂੰ ਕਹਿੰਦੀ ਨਾ, ਮੈਂ ਅੱਜ ਤੱਕ ਪ੍ਰਮਾਤਮਾ ਨਾਲ ਸ਼ਿਕਵਾ ਨਹੀਂ ਕੀਤਾ, ਕਦੇ ਸ਼ਿਕਵਾ ਨਹੀਂ ਕੀਤਾ, ਪਰ ਜੇ ਅੱਜ ਡੱਲੇਵਾਲ ਸਾਹਿਬ ਨੂੰ ਕੋਈ ਹੁੰਦਾ ਨਾ, ਸਾਰੀ ਜ਼ਿੰਦਗੀ ਰੱਬ ਨੂੰ ਸ਼ਿਕਵਾ ਕਰੂੰ।
ਨਹੀਂ। ਕੋਈ ਨਹੀਂ, ਤੁਸੀਂ ਬੇਫਿਕਰ ਰਹੋ, ਚੜ੍ਹਦੀ ਕਲਾ ਹੋਣੀ ਆ, ਮੋਰਚਾ ਫਤਿਹ ਹੋਣਾ, ਅਸੀਂ ਤੁਹਾਡੇ ਕੋਲੇ ਹੀ ਆ।
ਕਿਉਂਕਿ ਮੈਂ ਤਾਂ ਤੁਹਾਨੂੰ ਇੱਕ ਹੀ ਅਪੀਲ ਕਰਦੀ ਆ ਵੀ ਤੁਹਾਡੇ ਮਗਰ, ਭਾਨੇ ਵੀਰ ਮਗਰ ਬਹੁਤ ਯੂਥ ਆ, ਤੇ ਤੁਸੀਂ ਰਾਤ ਜਿਹੜਾ ਆਪਾਂ ਦਿਨੇ ਇਕੱਠ ਕੀਤਾ ਨਾ, ਉਹ ਰਾਤਾਂ ਨੂੰ ਇਕੱਠ ਕਰਕੇ ਦਿਖਾਈਏ।
ਨਹੀਂ, ਰਾਤ ਨੂੰ ਤੁਹਾਡੇ ਕੋਲੇ ਹੀ ਬੈਠੇ ਆ ਭੈਣ, ਦਸ ਵੱਜ ਗਏ ਹੋਣੇ, ਗਿਆਰਾਂ ਵੱਜ ਗਏ ਹੋਣੇ, ਮੈਨੂੰ ਲੱਗਦਾ ਤੁਹਾਡੇ ਕੋਲੇ ਹੀ ਬੈਠੇ ਆ।
ਹਾਂ, ਜੇ ਆਪਾਂ ਨੂੰ ਇਹ ਇਕੱਠ ਆਪਾਂ ਨੂੰ ਰਾਤਾਂ ਨੂੰ ਕਰਕੇ ਦਿਖਾਈਏ ਵੀ ਜੇ ਇਹੀ ਇਕੱਠ ਆਪਾਂ ਜਦੋਂ ਅੱਜ ਅਠਾਰਾਂ ਦਿਨ ਬੀਤ ਗਏ, ਵੀਹ ਦਿਨ ਬੀਤ ਗਏ, ਪੱਚੀ ਦਿਨ ਬੀਤ ਗਏ, ਉਦੋਂ ਹੋਇਆ ਜਿਹੜਾ ਇਕੱਠ ਅੱਜ ਆਪਾਂ ਨੂੰ ਪੰਜ ਚਾਰ ਦਿਨ ਪਹਿਲਾਂ ਹੋਣਾ ਚਾਹੀਦਾ ਸੀ।
ਕਰਨਾ ਚਾਹੀਦਾ।
ਭੈਣ ਦੀ ਗੱਲ ਸਹੀ ਹੈ ਬਈ, ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੇ ਨਾਲ ਨੌਜਵਾਨ ਬਹੁਤ ਆ। ਇੱਕ ਵਾਰੀ ਮਗਰ ਨਿਗਾਹ ਹੀ ਮਾਰ ਲਈਏ ਚਿੱਟੇ ਆਪਣੇ ਆਪਣੇ ਕੋਲੇ ਨਾ ਬਜ਼ੁਰਗ ਚਿੱਟੀਆਂ ਦਾੜੀਆਂ ਵਾਲੇ ਬਹੁਤ ਆ।
ਤੁਸੀਂ ਨਿਗਾਹ ਮਾਰ ਲਓ। ਨਹੀਂ,
ਜੇ ਇੰਨੇ ਨੌਜਵਾਨ ਆ ਜਾਣ ਨਾ, ਮੋਰਚੇ ਦਾ ਰੰਗ ਹੀ ਬਦਲਦੇ ਆ।
ਨਹੀਂ, ਵਾਧੂ ਨੌਜਵਾਨ ਆ ਤੂੰ, ਅੱਜ ਤੂੰ ਗੇੜਾ ਮਾਰ ਕੇ ਦੇਖੀ, ਬਹੁਤ ਆ ਗਏ।
ਇੱਕ ਚੀਜ਼ ਇਹ ਦੇਖੋ, ਬਾਕੀ ਸਾਨੂੰ ਮਾਣ ਆ
ਅੱਜ ਦੀ ਗੱਲ ਆ ਨਾ, ਉਹੀ ਭੈਣ ਵਾਲੀ ਗੱਲ, ਲੇਟ ਆ ਕੰਮ,
ਹਾਂ, ਲੇਟ ਆਏ।
ਵੀ ਡੱਲੇਵਾਲ ਡੱਲੇਵਾਲ ਹੋਈ ਪਈ ਆ।
ਹਜੇ ਵੀ ਮੈਂ ਨਾ ਆਪਾਂ ਹੰਬਲਾ ਮਾਰ।
ਹੂੰ
ਇਹੋ ਜਿਹਾ ਨਿਰਧੜਕ ਇਨਸਾਨ ਜੋ ਅੱਜ ਤੱਕ ਸਮੇਂ ਦੀ ਕੋਈ ਵੀ ਸਰਕਾਰ ਇਹਨਾਂ ਨੂੰ ਝੁਕਾ ਨਹੀਂ ਸਕੀ, ਖਰੀਦ ਨਹੀਂ ਸਕੀ। ਮਾਣ ਆ ਸਾਨੂੰ ਵੀ ਅਸੀਂ ਸਿੱਧੂਪੁਰ ਜਥੇਬੰਦੀ ਦੇ ਵਰਕਰ ਆ।
ਨਹੀਂ
ਤੇ ਪਰ ਕਿਤੇ ਨਾ ਕਿਤੇ ਰੂਹ ਰੋਂਦੀ ਆ, ਦਿਲ ਰੋਂਦਾ।
ਕੋਈ ਨਹੀਂ ਭੈਣੇ, ਅਸੀਂ ਪ੍ਰਸ਼ਾਦੇ ਛਕ ਕੇ ਤੁਹਾਡੇ ਕੋਲ ਹੀ ਪੈਨੇ ਇੱਥੇ ਆ ਕੇ, ਇੱਥੇ ਹੀ ਰਹਾਂਗੇ ਅਸੀਂ।
ਨਹੀਂ, ਬਸ ਇੰਨੀ ਕੁ ਚਾਹੇ ਤਾਂ ਜਿਵੇਂ ਮਰਜ਼ੀ
ਹਾਂ, ਬੇਫਿਕਰ ਰਹੋ,
ਤੁਸੀਂ ਬੇਫਿਕਰ ਰਹੋ, ਅਸੀਂ ਨਾਲ ਹੈ,
ਬੇਨਤੀ ਮੰਨੋ।
ਜਾਂਦੇ ਨਹੀਂ ਅਸੀਂ।
ਅਸੀਂ ਤੁਹਾਡੇ ਨਾਲ ਆ ਹਰ ਤਰ੍ਹਾਂ ਨਾਲ।
ਹਾਂਜੀ,
ਕੁਛ ਨਹੀਂ ਹੋਊ, ਅਸੀਂ ਤੁਹਾਡੇ ਨਾਲ ਹੈ।
ਮੈਂ ਸਹੀ ਗੱਲ ਹੈ ਬੇਬੇ। ਹਾਂ,
ਪਰ ਇਹੋ ਜਿਹਾ ਜੇਤੂ ਜਰਨੈਲ ਅਸੀਂ ਨਹੀਂ ਮੰਨਦੇ ਵੀ ਕੋਈ ਕਿਸਾਨੀ ਤੇ ਜਵਾਨੀ ਦਾ ਮਸੀਹਾ ਹੋ ਸਕਦਾ।
ਹੈਲੋ।
ਨਹੀਂ ਹੋ
ਬਥੇਰੀਆਂ ਸਰਕਾਰਾਂ ਆਈਆਂ, ਬਥੇਰੇ
ਹਾਂ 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 ਹਾਂ
ਨਹੀਂ ਚਲੋ, ਸਾਡਾ ਤਾਂ
ਲੀਡਰ ਆਏ ਆ।
ਵੀਰੇ,
ਇੱਕ ਸਾਡੇ ਨਾਲ ਵੀਹ ਵਾਲੇ ਮੋਰਚੇ 'ਚ ਵੀ ਵਿਚਰੇ ਆ, ਸਾਨੂੰ ਤਾਂ ਬਹੁਤ, ਸਾਨੂੰ ਵੀ ਇਸ ਗੱਲ ਦਾ ਕਰੀਬੀ ਤੋਂ ਪਤਾ ਨਹੀਂ।
ਠੀਕ ਹੈ, ਠੀਕ ਹੈ, ਵਧੀਆ। ਮੈਂ ਵੀਡੀਓ ਬਣਾਈ ਸੀ।
ਬਹੁਤ ਸਾਥ ਰਿਹਾ ਉਦੋਂ ਸਾਡਾ, ਬਹੁਤ ਸਾਥ ਰਿਹਾ,
ਹਾਂ, ਬਹੁਤ ਸਾਥ ਰਿਹਾ। ਦੇਖੋ, ਕੋਈ ਗੱਲ ਨਹੀਂ ਭੈਣੇ, ਅਸੀਂ
ਕਿਵੇਂ?
ਬਹੁਤ ਸਾਥ।
ਚੜ੍ਹਦੀ ਕਲਾ ਰਹਿਣੀ, ਅਸੀਂ ਇੱਥੇ ਹੀ ਆ, ਜਾਂਦੇ ਨਹੀਂ। ਲੋਕਾਂ ਨੂੰ ਹੋਰ ਵੀ ਨੌਜਵਾਨਾਂ ਨੂੰ ਅਪੀਲ ਕਰਦੇ ਆ।
ਮੈਂ ਤੋਂ ਲਾਉਣਾ ਆਪਣੇ ਨਾਲ ਦੀ ਮੈਂ ਵੀਡੀਓ ਬਣਾਈ।
ਆਉਣਗੇ, ਆਉਣਗੇ, ਪੰਜਾਬ ਜਾਗ ਪਿਆ, ਹਿੰਦੁਸਤਾਨ ਵੀ ਆਊਗਾ।
ਇਹ ਵੀਡੀਓ ਸਾਨੂੰ ਦੇ ਸਕਦੇ ਹੋ ਤੁਸੀਂ?
ਹਾਂ।